ਤੋ ਪਹਿਲਾਂ ਮੈਂ ਅੱਜ ਪ੍ਰਿੰਟ ਮੀਡੀਆ ਦਾ ਤੇ ਇਲੈਕਟ੍ਰੋਨਿਕ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਤੁਸੀਂ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਅੱਜ ਸਾਰੇ ਜਣੇ ਬੜੀ-ਬੜੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੈਨੇਜਮੈਂਟ ਚੋਣਾਂ ਨੇ ਉਸ ਤੋਂ ਪਹਿਲਾਂ ਇੱਕ ਵਿਜ਼ਨਰੀ ਪੈਨਲ ਫਾਰ ਐਜੂਕੇਸ਼ਨ ਨੇ ਬੀਤੀ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਉਹਨਾਂ ਨੇ ਮੇਰੀ ਤੰਦਨ ਪਹਿਲਾਂ ਕੀਤੀ ਹੋਈ ਪ੍ਰੈਸ ਕਾਨਫਰੰਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ ਮੈਂ ਉਰੋਂ ਫਿਰਾਕ ਜਲਾਲਪੁਰੀ ਦੇ ਸ਼ੇਅਰ ਦੇ ਨਾਲ ਆਪਣੀ ਗੱਲ ਸ਼ੁਰੂ ਕਰਨੀ ਚਾਹਨਾ ਹੈ ਫਿਰਾਕ ਜਲਾਲਪੁਰੀ ਜੀ ਕਹਿੰਦੇ ਕਹਿੰਦੇ ਤੂੰ ਇਧਰ ਉਧਰ ਕੀ ਬਾਤ ਨਾ ਕਰ ਇਹ ਬਤਾ ਕੇ ਕਾਰਵਾ ਕੈਸੇ ਕਿਉਂ ਲੁਟਾ ਹਮੇ ਰਹਿਜ ਨੋ ਕੀ ਗਰਜ਼ ਨਹੀਂ ਤੇਰੀ ਰਹਿਬਰੀ ਦਾ ਸਵਾਲ ਹੈ ਇਹ ਸਵਾਲ ਤੇਰੀ ਰਹਿਬਰੀ ਦਾ ਹੈ ਇਹ ਜਵਾਬ ਦਿਓ ਤੁਸੀਂ ਸ਼ਹਿਰ ਨੂੰ ਕੀ ਨੰਬਰ 1 ਤੁਸੀਂ ਕਿਹਾ ਕਿ ਸਾਡੇ ਰਾਜ ਦੇ ਵਿੱਚ ਕੋਈ ਕਿਸੇ ਕਿਸਮ ਦਾ ਬਿਲਕੁਲ ਵੀ ਨਾ ਘਪਲਾ ਹੋਇਆ ਨਾ ਇਹ ਕਦੇ ਜ਼ਿੰਦਗੀ ਦੇ ਵਿੱਚ ਅਸੀਂ ਕਦੇ ਭਾਈ ਭਤੀਜਾਵਾਦ ਦੇ ਵਿੱਚ ਰਹਿ ਕੇ ਕਦੇ ਇਹਨਾਂ ਇੰਸਟੀਚੂਨਾਂ ਦੇ ਵਿੱਚ ਅਸੀਂ ਕਦੇ ਕੋਈ ਕਾਰਜਸ਼ਾਲੀ ਕੀਤੀ ਹੈ ਆ ਤਿੰਨ ਚਿੱਠੀਆਂ ਅੱਜ ਵੱਡੀਆਂ ਵੱਡੀਆਂ ਚਿੱਠੀਆਂ ਮੈਂ ਕਢਵਾ ਕੇ ਲਿਆ ਆ ਰਿਕਾਰਡ ਦੇ ਵਿੱਚੋਂ ਪਹਿਲੀ ਚਿੱਠੀ 17 3 1999 ਨੂੰ ਰਣਵੀਰ सूद ਜੀ ਲਿਖ ਰਹੇ ਨੇ ਕਹਿੰਦੇ ਇਟ ਇਜ਼ ਰੈਗਰੇਟਡ ਥੈਟ ਦਾ ਮੈਨੇਜਿੰਗ ਕਮੇਟੀ ਹੈਜ਼ ਫੇਲ ਟੂ ਡਿਲੀਵਰ ਦਾ ਗੁੱਡਸ ਇਟ ਹੈਜ਼ ਬਿਲੀਵਡ ਬਲਾਈਂਡ ਥੈਟ ਦਾ ਫੇਥ ਆਫ ਦੀ ਮੈਂਬਰਸ ਆਫ ਦੀ ਸੁਸਾਇਟੀ ਸਰਟਨ ਆਫੀਸਰ ਬੀਅਰਰ ਆਰ ਇਨਕੋਰੇਜਿੰਗ ਨੈਪੋਟਿਜ਼ਮ ਐਂਡ ਫੇਵਰਿਟਿਜ਼ਮ ਨੈਪੋਟਿਜ਼ਮ ਮਤਲਬ ਭਾਈ ਭਤੀਜਾਵਾਦ ਫੇਵਰਿਟਿਜ਼ਮ ਮਤਲਬ ਚਹੇਤਿਆਂ ਨੂੰ ਰੱਖ ਕੇ ਅਪੁਆਇੰਟਮੈਂਟ ਡਾਇਰెక్టర్ਸ ਆਰ गिवन ਟੂ ਦੀ ਆਰਬਿਟੇਰਰਲੀ ਆਪਣੀ ਮਨਮਰਜ਼ੀ ਦੇ ਨਾਲ ਆਰਬਿਟੇਰਰਲੀ ਮਤਲਬ ਆਪਣੀ ਮਨਮਰਜ਼ੀ ਦੇ ਨਾਲ ਐਂਡ ਅਗੇਂਸਟ ਦੀ ਸੈਟ ਨੋਰਮਸ ਇਗਨੋਰਿੰਗ ਦੀ ਮੈਰਿਟ ਆਫ ਦੀ ਕੈਂਡੀਡੇਟਸ ਸਾਰੀ ਮੈਰਿਟਸ ਨੂੰ ਛਿੱਕੇ ਟੰਗ ਕੇ ਥੋਟੇ ਮੈਂਬਰ ਕਹਿ ਰਹੇ ਨੇ ਕਿ ਉਰੇ ਪਾਈ ਭਤੀਜਾ ਵਾ ਚੱਲਦਾ ਥੋੜੇ ਮੈਂਬਰ ਕਹ ਰਹੇ ਨੇ ਕਿ ਉਰੇ ਚਾਹੇਤਾਪਨ ਚੱਲਦਾ ਤੇ ਥੋੜੇ ਮੈਂਬਰ ਕਹ ਰਹੇ ਨੇ ਉਰੇ ਮਨਮਰਜ਼ੀ ਚੱਲਦੀ ਹੈ ది ਸਟੇਟ ਆਫ ਦੀ ਅਫੇਅਰਸ ਇਨ ਏ ਐ ਸਿਨੀਅਰ ਸੈਕੰਡਰੀ ਸਕੂਲ ਖੰਨਾ ਇਸ ਐਨ ਆਈ ਓਪਨਰ ਇਨ ਥਿਸ ਰਿਗਾਰਡ ਇਹ ਚਿੱਠੀ ਹੈ ਜੀ ਰੰਗਵੀਰ ਸੂਜੀ ਦੀ ਇਹਦੀ ਕਾਪੀ ਲੈ ਜਿਓ ਉਦੋਂ ਪੈਨਲ ਕਾਂਗਰਸ ਦਾ ਪੈਨਲ ਸੀ ਵਿਜਨਰੀ ਪੈਨਲ ਫਾਰ ਐਜੂਕੇਸ਼ਨ ਔਰ ਉਸ ਸਮੇਂ ਦੇ ਪ੍ਰੈਜ਼ੀਡੈਂਟ ਸੀ ਸ਼੍ਰੀ ਨਰਿੰਦਰ ਬਖਸ਼ੀ ਜੀ ਤੇ ਦੂਸਰੇ ਪਾਸੇ ਦੂਸਰੀ ਚਿੱਠੀ ਲਿਖ ਰਹੇ ਨੇ ਰਾਜਕੁਮਾਰ ਸਾਨੇ ਵਾਲੀਆ ਜੀ ਉਸੇ ਦਿਨ ਸੇਮ ਡੇ ਉਹ ਕੀ ਲਿਖ ਰਹੇ ਨੇ ਸੇਮ ਗੱਲ ਉਹ ਲਿਖ ਰਹੇ ਨੇ ਥਿਸ ਇਜ਼ ਰਿਗਰੈਟਡ ਐਟ ਦਾ ਮੈਨੇਜਿੰਗ ਕਮੇਟੀ ਹੈਜ਼ ਫੇਲ ਟੂ ਡਿਲੀਵਰ ਦੀ ਗੁੱਡਸ ਇਟ ਹੈਜ਼ ਬਿਲਾਈਡ ਦੀ ਫੇਥ ਆਫ ਦੀ ਮੈਂਬਰਸ ਆਫ ਦੀ ਸੁਸਾਇਟੀ ਸਰਟਨ ਆਫੀਸਰ ਬੀਰਰ ਆਰ ਇਨਕਰੇਜਿੰਗ ਨੈਪੋਟਿਜ਼ਮ ਐਂਡ ਫੇਵਰਟਿਜ਼ਮ ਫੇਰ ਸੇਮ ਗੱਲ ਰਾਜਕੁਮਾਰ ਜੀ ਸਾਨੇ ਵਾਲੀਆ ਸਾਹਿਬ ਲਿਖ ਰਹੇ ਨੇ ਕਿੱਡਾ ਵੱਡਾ ਇਲਜ਼ਾਮ ਥੋਟੇ ਮੈਂਬਰ ਉਹ ਥੋਟੀਓ ਮੈਨੇਜਿੰਗ ਕਮੇਟੀ ਤੇ ਐਡਾ ਵੱਡਾ ਇਲਜ਼ਾਮ ਲਾ ਰਹੇ ਨੇ ਤੇ ਚਿੱਠੀ ਲਿਖ ਰਹੇ ਨੇ ਔਰ ਔਨ ਰਿਕਾਰਡਡ ਹੈ ਦੋਗੇ ਜਵਾਬ ਵੀ ਕਿਉਂ ਤੁਸੀਂ ਇਸ ਗੱਲ ਦਾ ਕੋਈ ਤੀਜੀ ਚਿੱਠੀ 15 ਤਿੰਨ ਨੂੰ 1999 ਨੂੰ ਸ਼੍ਰੀ ਪਵਨ ਕੁਮਾਰ ਗਰਗ ਜੀ ਲਿਖ ਰਹੇ ਨੇ ਇਹ ਚਿੱਠੀ ਥੋੜੀ ਜੀ ਡਿਫਰੈਂਟ ਹੈ ਉਹਦੇ ਚੋ ਲਿਖ ਰਹੇ ਨੇ ਆਈ ਐਮ ਕਨਸਟ੍ਰੇਂਟ ਟੂ ਬਰਿੰਗ ਟੂ ਯੋਰ ਨੋਟਿਸ 댓 ਦਾ ਐਟੀਟਿਊਡ ਆਫ ਦੀ ਪ੍ਰੈਜ਼ੀਡੈਂਟ ਆਫ ਦੀ ਮੈਨੇਜਿੰਗ ਕਮੇਟੀ ਇਜ਼ ਡਿਕਟੇਟਰਲ ਤਾਨਾ ਸ਼ਾ ਥੋਟਾ ਜਿਹੜਾ ਪ੍ਰੈਜ਼ੀਡੈਂਟ ਹੈ ਉਹ ਤਾਨਾ ਸ਼ਾਹੀ ਤੇ ਉੱਤੇ ਆਫਿਆ ਵੀ ਮਿਸਕਲੀ ਹਿਸ ਫੰਕਸ਼ਨਿੰਗ ਇਜ਼ ਅ ਮੋਸਟ ਅਨਰੀਜ਼ਨੇਬਲ ਐਂਡ ਪ੍ਰੀ ਜੁਡੀਸ਼ੀਅਲ ਉਹ ਕਹਿੰਦਾ ਜੁਡੀਸ਼ੀਅਲ ਹਰ ਇੱਕ ਸਹੀ ਤਰੀਕੇ ਨੂੰ ਛਿੱਕੇ ਟੰਗ ਕੇ ਹਰ ਇੱਕ ਸਹੀ ਤਰੀਕੇ ਨੂੰ ਛਿੱਕੇ ਟੰਗ ਕੇ ਇਹ ਮੈਨੇਜਮੈਂਟ ਚਲਾਈ ਜਾ ਰਹੀ ਹੈ ਇਹ ਚਿੱਠੀਆਂ ਦਾ ਜਵਾਬ ਦਿਓ ਵਿਜਨਰੀ ਪੈਨਲ ਦੇ ਮੈਂ ਅੱਜ ਸਵਾਲ ਪੁੱਛਣਾ ਦੂਜੀ ਗੱਲ ਤੁਸੀਂ ਇਹ ਗੱਲ ਕਹੀ ਕਿ ਸਰਕਾਰ ਸਾਨੂੰ ਗ੍ਰਾਂਟ ਨਹੀਂ ਦਿੰਦੀ ਤਾਂ ਕਰਕੇ ਅਸੀਂ ਤਨਖਾਹ ਨਹੀਂ ਦੰਦੇ ਕਿਸੇ ਇੱਕ ਕਲੌਜ਼ ਦੱਸੋ ਕਿਸੇ ਇੱਕ ਕਲੌਜ਼ ਦੱਸੋ ਜਿੱਥੇ ਲਿਖਿਆ ਹੋਵੇ ਕਿ ਗ੍ਰਾਂਟ ਆਊਗੀ ਤਾਂ ਤਨਖਾਹ ਦਿੱਤੀਆਂ ਜਾਣਗੀਆਂ ਮੈਂ ਉਰੇ ਅੱਜ ਰੂਲ ਨੰਬਰ 1 ਪੇਜ 297 ਗ੍ਰਾਂਟ ਐਂਡ ਐਡ ਰੂਲਸ ਪੰਜਾਬ ਦੀ ਕਿਤਾਬ ਦਾ ਹਵਾਲਾ ਦੇ ਕੇ ਤੁਹਾਨੂੰ ਤੱਥਾਂ ਦੇ ਆਧਾਰਿਤ ਗੱਲ ਕਹਿ ਰਹੇ ਹਾਂ ਗ੍ਰਾਂਟ ਦੇ ਨਾਲ ਤਨਖਾਹ ਦੇਣ ਦਾ ਕੋਈ ਸਰੋਕਾਰ ਹੈ ਨਹੀਂ ਮੀਡੀਆ ਵਾਸੀਓ ਤੁਸੀਂ ਇਹ ਗੱਲ ਨੂੰ ਪਹੁੰਚਾਉਣਾ ਹੈ ਕਿ ਗ੍ਰਾਂਟ ਦੇ ਨਾਲ ਮੈਨੇਜਮੈਂਟ ਦੀ ਤਨਖਾਹ ਦਾ ਦੂਰ ਨੇੜੇ ਦਾ ਕੋਈ ਸਰੋਕਾਰ ਨਹੀਂ ਜਦੋਂ 1.12.1967 ਨੂੰ ਦਿੱਲੀ ਪੈਟਰਨ ਆਫ ਗ੍ਰਾਂਟ ਐਂਡ ਏਡ ਸਕੂਲ ਲਾਗੂ ਕੀਤਾ ਗਿਆ ਸੀਗਾ ਪੂਰੇ ਭਾਰਤ 'ਚ अप्रूव्ड ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਸਿਰਫ ਗ੍ਰਾਂਟ ਇਸ਼ੂ ਤਾਂ ਕੀਤੀ ਜਾਊਗੀ ਜਦੋਂ ਤੁਸੀਂ ਅਪਰੂਵਡ ਡੈਫੀਸ਼ਟ ਸਾਡੇ ਕੋਲ ਲਿਆ ਕੇ ਦੋਗੇ ਕਿ ਸਾਨੂੰ ਮੈਨੇਜਮੈਂਟ ਨੂੰ ਸਕੂਲਾਂ ਦਾ ਸਕੂਲਾਂ ਦੀਆਂ ਦੁਕਾਨਾਂ ਦਾ ਇਹਦੇ ਵਿੱਚ ਰੈਂਟ ਕਵਰ ਹੋਣਾ ਸੀ ਵੀ ਕਿੰਨਾ ਸਕੂਲਾਂ ਨੂੰ ਰੈਂਟਾਂ ਦਾ ਦੁਕਾਨਾਂ ਦਾ ਰੈਵਨਿਊ ਫਰੋਮ ਲੈਂਡ ਤੁਹਾਡੇ ਕੋਲ ਲੈਂਡ ਜੇ ਪਈ ਆ ਉਹਦਾ ਕੋਈ ਰੈਵਨਿਊ ਆਂਦਾ ਤੁਹਾਨੂੰ ਡੋਨੇਸ਼ਨਸ ਤੁਹਾਡੀਆਂ ਇਹਨਾਂ ਸੰਸਥਾਵਾਂ ਨੂੰ ਚੰਦਾ ਕਿੰਨਾ ਇਕੱਠਾ ਹੁੰਦਾ ਹੈ ਅਨ ਅਥਰਾਇਜ਼ਡ ਕਲੈਕਸ਼ਨ ਫਰੋਮ ਦੀ ਸਟੂਡੈਂਟਸ ਤੁਸੀਂ ਸਟੂਡੈਂਟਾਂ ਤੋਂ ਫੀਸ ਕਿੰਨੀ ਲੈਣੇ ਹੋ ਜਾਂ ਫੰਡ ਕਿੰਨੇ ਲੈਣੇ ਹੋ ਐਡਮਿਸ਼ਨ ਸਮੇ ਕਿੰਨੇ ਪੈਸੇ ਲੈਣੇ ਹੋ ਇਹ ਸਾਰੀਆਂ ਚੀਜ਼ਾਂ ਦਾ ਵੇਰਵਾ ਲੈ ਕੇ ਜਦੋਂ ਤੁਸੀਂ ਆਉਂਗੇ ਤਾਂ ਸਰਕਾਰ ਕਹਿੰਦੀ ਸੀ ਜਿੱਥੇ ਤੁਹਾਨੂੰ ਘਾਟਾ ਪੈਂਦਾ ਦਿਖੂਗਾ ਅਸੀਂ ਤੁਹਾਨੂੰ ਗ੍ਰਾਂਟ ਦੇ ਨਾਲ ਮਦਦ ਕਰਾਂਗੇ ਨਾ ਕਿ ਇਹ ਕਿਹਾ ਸੀ ਕਿ ਗ੍ਰਾਂਟ ਭੇਜਾਂਗੇ ਤੁਸੀਂ ਤਾਂ ਤਨਖਾਹਾਂ ਦੋਗੇ ਇਸ ਦਾ ਸਭ ਤੋਂ ਵੱਡਾ ਸਬੂਤ ਅੱਜ ਮੈਂ ਇੱਕ ਚਿੱਠੀ ਲੈ ਕੇ ਆਇਆ ਇਸ ਚਿੱਠੀ ਨੇ ਸਾਰੇ ਖੰਨੇ ਨੂੰ ਹਲਾਕੇ ਰੱਖ ਦੇਣਾ ਇਸ ਚਿੱਠੀ ਚ ਸਰਕਾਰ ਨੇ ਮੀਮੋ ਨੰਬਰ 59319 ਚ ਇਹਨਾਂ ਨੂੰ ਚਿੱਠੀ ਕੱਢੀ ਸੱਤ ਸਕੂਲਾਂ ਨੂੰ ਜਿਹਦੇ ਚ ਇੱਕ ਚਿੱਠੀ ਖੰਨੇ ਦੇ ਪ੍ਰਿੰਸੀਪਲ ਐਸ ਸੀਨੀਅਰ ਸੈਕੰਡਰੀ ਸਕੂਲ ਆਰੀਆ ਸਕੂਲ ਨੂੰ ਚਿੱਠੀ ਨਿਕਲੀ ਕਿੰਨੀ ਤਰੀਕ ਨੂੰ ਇਹ ਚਿੱਠੀ ਨਿਕਲੀ ਹੈ ਇਹਨਾਂ ਦੀ 22 12 2023 ਨੂੰ ਤੇ ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ 27 12 2023 ਨੂੰ ਉਪਰੋਕਤ ਵਿਸ਼ੇ ਦੇ ਸਬੰਧ ਵਿੱਚ ਵਿਭਾਗ ਨਾਲ ਮਿੱਕੀ ਮਿਤੀ 21 12 2023 ਨੂੰ ਹੋਈ ਮੀਟਿੰਗ ਦੌਰਾਨ ਹੋਏ ਫੈਸਲੇ ਦੇ ਸਨਮੁਖ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਆਪਣੇ ਸਕੂਲ ਨਾਲ ਸੰਬੰਧਿਤ ਪਿਛਲੇ 3 ਸਾਲ ਦੀ ਬੈਲੈਂਸ ਸ਼ੀਟ ਸਕੂਲ ਦੀ ਆਮਦਨ ਅਤੇ ਖਰਚੇ ਦੀ ਮੁਕੰਮਲ ਡਿਟੇਲ ਲੈ ਕੇ ਵਿੱਤੀ ਮਾਮਲਿਆਂ ਨਾਲ ਸੰਬੰਧਿਤ ਹੋੜ ਲੜੀਂਦੇ ਦਸਤਾਵੇਜ਼ ਤੇ ਰਿਕਾਰਡ ਸਮੇਤ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਵਿਖੇ ਮਿਤੀ 27 12 2023 ਨੂੰ ਸਵੇਰੇ 9 ਵਜੇ ਹਾਜ਼ਰ ਹੋਣਾ ਯਕੀਨੀ ਬਣਾਓ ਭਾਵ ਸਰਕਾਰ ਕਹਿੰਦੀ ਹੈ ਤੁਸੀਂ ਆਪਣੀ ਬੈਲੇ ਸ਼ੀਟ ਲੈ ਕੇ ਤੇ ਆਪਣਾ ਸਾਰਾ ਰਿਕਾਰਡ ਲੈ ਕੇ ਤੁਹਾਡੇ ਕੋਲ ਪਹੁੰਚੋ ਅਸੀਂ ਚੈੱਕ ਕਰਕੇ ਤੁਹਾਨੂੰ ਗ੍ਰਾਂਟ ਇਸ਼ੂ ਕਰੀਏ ਇਹਨਾਂ ਨੂੰ ਇੱਕ ਗੱਲ ਜ਼ਰੂਰ ਜਾ ਕੇ ਪੁੱਛਿਓ ਕਿ ਅੱਜ ਤੱਕ ਇਹ ਰਿਕਾਰਡ ਕਿਉਂ ਨਹੀਂ ਲੈ ਕੇ ਗਏ ਜੇ ਸੱਚੇ ਸੀ ਜੇ ਉਸ ਸਕੂਲ ਦੇ ਵਿੱਚ ਕੋਈ ਕਿਸੇ ਕਿਸਮ ਦੀ ਨੈਪੋਟイズਮ ਨਹੀਂ ਹੋਇਆ ਹੋਇਆ ਜੇ ਉਸ ਸਕੂਲ ਦੇ ਵਿੱਚ ਕਿਸੇ ਕਿਸਮ ਦਾ ੱਤਕਾ ਨਹੀਂ ਹੋਇਆ ਹੋਇਆ ਜੇ ਇਹਨਾਂ ਨੂੰ ਲੱਗਦਾ ਕਿ ਮੈਨੇਜਮੈਂਟ ਬਹੁਤ ਵਧੀਆ ਪਰਫਾਰਮ ਕੀਤਾ ਫਿਰ ਇਹ ਚਿੱਠੀ ਇਹ ਚਿੱਠੀ ਕੀ ਬੋਲਦੀ ਹੈ ਫਿਰ ਦਸਤਾਵੇਜ਼ ਲੈ ਕੇ ਗ੍ਰਾਂਟ ਲੈਣ ਲਈ ਕਿਉਂ ਨਹੀਂ ਗਏ ਔਰ ਮੈਨੂੰ ਪੁੱਛਦੇ ਨੇ ਮੈਂ ਇਹਨਾਂ ਮੇਰਾ ਉਲਟਾ ਹੈ ਧੰਨਵਾਦ ਕਰਨ ਕਿ ਚਿੱਠੀ ਆਣ ਦੇ ਬਾਵਜੂਦ ਵੀ ਇਹ ਕਾਗਜ਼ ਲੈ ਕੇ ਨਹੀਂ ਗਏ ਮੈਂ ਫੇਰ ਵੀ ਇੱਕ ਖੰਨੇ ਦਾ ਚੁਣਿਆ ਹੋਇਆ ਵਿਧਾਇਕ ਹੋਣ ਦੇ ਨਾਤੇ ਮੈਂ ਇਹਨਾਂ ਟੀਚਰਾਂ ਦੀ ਮਜਬੂਰੀ ਸਮਝੀ ਕਿ ਇਹਨਾਂ ਦੀ ਨਲੈਕੀ ਕਰਕੇ ਉਹ ਜਿਹੜੇ ਵਿਚਾਰੇ ਟੀਚਰ ਨੇ ਜਿਨ੍ਹਾਂ ਦੀ 6-6 ਮਹੀਨੇ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਵੀ ਉਹ ਕਿਉਂ ਸਫਰ ਕਰਨ ਮੈਂ ਸਾਡੇ ਸਤਕਾਰਯੋਗ ਫਾਈਨਾਂਸ ਮਿਨਿਸਟਰ ਕੋਲ ਜਾ ਕੇ ਬੇਨਤੀ ਕਰਕੇ ਇਹਨਾਂ ਨੂੰ 1 ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰਕੇ ਲਿਆ ਲਿਆ ਕੇ ਦਿੱਤੀ ਕਿਤਾਜ ਉਹਨਾਂ ਦੀਆਂ ਤਨਖਾਹਾਂ ਪੇ ਕੀਤੀਆਂ ਜਾ ਸਕਣ ਤਾਂ ਜੋ ਇਹਨਾਂ ਦੀਆਂ ਤਨਖਾਹਾਂ ਪੇ ਕੀਤੀਆਂ ਜਾਣ ਸਕਣ ਹੁਣ ਵੱਡਾ ਸਵਾਲ ਹੈ ਇਹ ਚਿੱਠੀ ਬੋਲਦੀ ਹੈ ਕਿ ਦਸਤਾਵੇਜ਼ ਕਿਉਂ ਨਹੀਂ ਲੈ ਕੇ ਗਏ ਇਸ ਗੱਲ ਦਾ ਇਹ ਜਵਾਬ ਦੇਣ ਮੇਰਾ ਨਿੱਜੀ ਤੌਰ ਤੇ ਸ਼ਹਿਰਦਾਰੀ ਦੇ ਨਾਤੇ ਇਹਨਾਂ ਨਾਲ ਕੋਈ ਰੌਲਾ ਨਹੀਂ ਕਿਸੇ ਨਾਲ ਮੇਰਾ ਕੋਈ ਰੌਲਾ ਨਹੀਂ ਪਰ ਜਿੱਥੇ ਗੱਲ ਖੰਨੇ ਨੂੰ ਰਿਪਰੈਜ਼ੈਂਟ ਕਰਨ ਦੀ ਆਂਦੀ ਹੈ ਖੰਨੇ ਦੇ ਐਜੂਕੇਸ਼ਨ ਇੰਸਟੀਟਿਊਟਾਂ ਨੂੰ ਰਿਪਰੈਜ਼ੈਂਟ ਕਰਨ ਦੀ ਆਂਦੀ ਹੈ ਮੈਂ ਅੱਜ ਵੀ ਕਹਿ ਰਿਹਾ ਇੱਕ ਵਾਰ ਨਹੀਂ 50 ਵਾਰ ਕਹੂੰਗਾ ਕਿ ਇਹਨਾਂ ਨੇ ਇਸ ਇੰਸਟੀਟਿਊਸ਼ਨਾਂ ਦਾ ਬੇੜਾ ਗਰਕ ਕਰਕੇ ਰੱਖਤਾ ਅੱਗੇ ਚੱਲੋ ਜਦੋਂ ਇਹ ਆਪਣੀ ਇਹ ਤਾਂ ਤੁਹਾਨੂੰ ਮੈਂ ਦੱਸਦਾ ਦੂਸਰਾ ਇਹਦੇ ਚ ਆਂਦਾ ਰੂਲ 12ਈ ਪੇਜ ਨੰਬਰ 302 ਗ੍ਰਾਂਟ ਐਂਡ ਏਡ ਰੂਲਸ ਆਫ ਪੰਜਾਬ ਦੀ ਕਿਤਾਬ ਕਹਦੀ ਹੈ ਕਿ ਸਟਾਫ ਸ਼ੈਲ ਬੀ ਪੇਡ ਰੈਗੂਲਰਲੀ ਬਾਇ ਦੀ ਮੈਨੇਜਮੈਂਟ ਬਾਇ ਦੀ 7th ਆਫ ਦੀ ਫੋਲੋਇੰਗ ਮੰਥ ਵੀ ਹਰ ਮਹੀਨੇ ਦੀ 7 ਤਰੀਕ ਤੋਂ ਪਹਿਲਾਂ ਪਹਿਲਾਂ ਸੁਣਨ ਵਾਲੀ ਗੱਲ ਹੈ ਸਰਕਾਰ ਦੇ ਰੂਲ ਕਹਿੰਦੇ ਨੇ ਕਿ ਤੁਹਾਨੂੰ ਹਰ ਹਾਲਾ ਦੇ ਵਿੱਚ ਟੀਚਰਸ ਦੀ ਤਰਖਾਹ ਦੇਣੀ ਪਊਗੀ ਤੁਸੀਂ ਉਸ ਦੇ ਨਾਲ ਬਾਉਂਡ ਹੋ ਇਹ ਸਰਕਾਰ ਦੀ ਐਡ ਨਾਲ ਇਹਦਾ ਕੋਈ ਤਾਲੁਕਤ ਨਹੀਂ ਇਹ ਮੈਨੇਜਮੈਂਟ ਨੇ ਦੇਣਾ ਹੈ ਮੈਨੇਜਮੈਂਟ ਹੈਵ ਟੂ ਗਿਵ ਦਿਸ ਪੇਮੈਂਟ ਫੇਰ ਇਹ ਜਵਾਬ ਦੇਣ ਕਿ 6-6 ਮਹੀਨੇ ਦੀਆਂ ਤਨਖਾਹਾਂ ਕਿਵੇਂ ਇਕੱਠੀਆਂ ਹੋਉਂਦੀਆਂ ਜੀ? ਜਾਂ ਤਾਂ ਇਹ ਕਹਿਣ ਮੂੰਹੋਂ ਮੰਨਣ ਕਿ ਸਾਤੋਂ ਘਾਟਾ ਪੈ ਗਿਆ। ਜਾਂ ਇਹ ਮੂੰਹੋਂ ਮੰਨਣ ਇਸ ਗੱਲ ਨੂੰ ਕਿ ਸਾਡੇ ਤੋਂ ਮਿਸਮੈਨੇਜਮੈਂਟ ਹੋ ਗਈ। ਆਪਣੀ ਗਲਤੀ ਮੰਨਣ ਦੇ ਵਿੱਚ ਕੋਈ ਇਨਸਾਨ ਛੋਟਾ ਨਹੀਂ ਹੋ ਜਾਂਦਾ। ਇਨਸਾਨ ਵੱਡਾ ਹੁੰਦਾ ਉਲਟਾ ਗਲਤੀ ਮੰਨ ਕੇ ਵੀ ਸਾਤੋਂ ਗਲਤੀ ਹੋ ਗਈ। ਅਸੀਂ ਨੈਗਲੀਜੈਂਸੀ ਦਿਖਾਤੀ ਜਿਹਦੇ ਕਰਕੇ ਇੰਸਟੀਚਿਊਨ ਅੱਜ ਬਹੁਤ ਬੁਰੀ ਤਰ੍ਹਾਂ ਨਾਲ ਇਹ ਐਸ ਸਮੇਂ ਕਾਟੇ ਚ ਜਾ ਚੁੱਕੇ ਨੇ ਅਸੀਂ ਇਸ ਕਾਬਿਲ ਵੀ ਨਹੀਂ ਰਹੇ ਕਿ ਅਸੀਂ ਸਮੇਂ ਸਿਰ ਇਹਨਾਂ ਟੀਚਰਾਂ ਦੀ ਜਿਹੜੇ ਮਿਹਨਤ ਕਰ ਰਹੇ ਨੇ ਦਿਨ ਰਾਤ ਇਹਨਾਂ ਇੰਸਟੀਚਿਊਸ਼ਨਰ ਦੇ ਵਿੱਚ ਅਸੀਂ ਇਹਨਾਂ ਦੀ ਤਨਖਾਹ ਕੱਢਣ ਦੇ ਕਾਬਿਲ ਵੀ ਨਹੀਂ ਰਹੇ ਉਲਟਾ ਪੁੱਠੀ ਗੱਲ ਕੀ ਕਰ ਰਹੇ ਨੇ ਕਹਿੰਦੇ ਸਰਕਾਰ ਨੇ ਸਾਨੂੰ ਗ੍ਰਾਂਟ ਨਹੀਂ ਭੇਜੀ ਸਰਕਾਰ ਦਾ ਕਿਸੇ ਰੂਲ ਚ ਕਿਸੇ ਵੀ ਕਿਤਾਬ ਚ ਨਹੀਂ ਲਿਖਿਆ ਹੋਇਆ ਜੇ ਕਿਤੇ ਲਿਖਿਆ ਲਿਆਓ ਕੱਢ ਕੇ ਵੀ ਗ੍ਰਾਂਟ ਦਵਾਂਗੇ ਤਾਂ ਤਨਖਾਹ ਦਿੱਤੀ ਜਾਊਗੀ ਮੈਨੇਜਮੈਂਟ ਜੇ ਸਰਕਾਰ ਨਹੀਂ ਤੁਹਾਨੂੰ ਤਨਖਾਹ ਦੇਣੀ ਹੈ ਫਿਰ ਤੁਹਾਡੇ ਤੋਂ ਐਡਾ ਵੱਡਾ ਉਹਨਾਂ ਨੇ ਆਹ ਜਿਹੜਾ ਤੁਸੀਂ ਐਡਾ ਤੰਤਰ ਸਜਾਈ ਬੈਠੇ ਹੋ ਫਿਰ ਕਾਦੇ ਵਾਸਤੇ ਸਿਆ ਫਿਰ ਤਾਂ ਆਹ ਤਿੰਨ ਆਹ ਤਿੰਨ ਸਕੂਲਾਂ ਦਾ ਮੈਂ ਹਵਾਲਾ ਦੇਣ ਲੱਗਿਆ ਆਪਣੇ ਨੇੜੇ ਦੇਆਂ ਦਾ ਫਿਰ ਤਾਂ ਇਹ ਤਿੰਨ ਸਕੂਲ ਸਰਕਾਰ ਨੇ ਟੇਕਓਵਰ ਕਰੇ ਲੈ ਫਿਰ ਤਾਂ ਇਹ ਵੀ ਜਾ ਕੇ ਸਰਕਾਰ ਨੂੰ ਕਹਦੋ ਵੀ ਸਾਡੇ ਕੋਲ ਹੱਥ ਜੋੜ ਕੇ ਕਹਦੋ ਵੀ ਸਾਡੇ ਕੋਲ ਚੱਲਦੀ ਨਹੀਂ ਮੈਨੇਜਮੈਂਟ ਸਾਡੇ ਕੋਲ ਤਨਖਾਹ ਦੇਣ ਜੋਗੇ ਪੈਸੇ ਨਹੀਂ ਤੇ ਇਹਨੂੰ ਵੀ ਟੇਕਓਵਰ ਕਰ ਲਓ ਖਾਲਸਾ ਸਕੂਲ ਭੜੀ ਇਹ ਏਟेड ਸਕੂਲ ਸੀ ਸਰਕਾਰ ਕੋਲ ਜਾ ਕੇ ਉਹਨਾਂ ਨੇ ਕਹਿਤਾ ਸਾਤੋਂ ਨਹੀਂ ਚੱਲਦਾ ਟੇਕਓਵਰ ਕਰ ਲਓ ਸਰਕਾਰ ਨੇ ਕਰ ਲਿਆ ਪਬਲਿਕ ਹਾਈ ਸਕੂਲ ਸਿਹੋੜਾ ਸਰਕਾਰ ਨੂੰ ਜਾ ਕੇ ਉਹਨਾਂ ਨੇ ਕਹਿਤਾ ਸਾਤੋਂ ਨਹੀਂ ਚੱਲਦਾ ਟੇਕਓਵਰ ਕਰ ਲਓ ਉਹਨਾਂ ਨੇ ਕਰ ਲਿਆ ਜਨਤਾ ਹਾਈ ਸਕੂਲ ਸੰਘੋੜ ਉਹ ਵੀ ਜਾ ਕੇ ਕਹਿੰਦੇ ਵੀ ਸਾਤੋਂ ਨਹੀਂ ਚੱਲਦਾ ਸਰਕਾਰ ਨੇ ਟੇਕਓਵਰ ਕਰ ਲਿਆ ਤੇ ਜਦੋਂ ਜਿੱਥੋਂ ਤੋਂ ਨਹੀਂ ਚੱਲਦਾ ਤਾਂ ਲਿਖ ਕੇ ਦੇ ਦਿਓ ਜੇ ਚੱਲਦਾ ਫਿਰ ਤੁਸੀਂ ਬੇਫਕੂਫ ਨਾ ਬਣਾਓ ਫਿਰ ਸ਼ਰਿਆਮ ਕਹੋ ਵੀ ਸਾਡੀ ਮਿਸਮੈਨੇਜਮੈਂਟ ਕਰਕੇ ਘਾਟਾ ਪੈ ਗਿਆ ਉਰੇ ਕਿਸੇ ਕਿਸਮ ਦੀ ਕਮੀ ਨਹੀਂ ਸੀ ਬਸ ਸਾਨੂੰ ਤਾਂ ਇਹ ਭਾਈ ਭਤੀਜਾਵਾਦ ਲੈ ਕੇ ਮਹਿ ਗਿਆ ਸੋ ਇਸ ਗੱਲ ਦਾ ਪੂਰਾ ਖੰਨਾ ਇਹਨਾਂ ਤੋਂ ਜਵਾਬ ਮੰਗਿਓ ਕੱਲ ਨੂੰ ਵੋਟਾਂ ਨੇ ਸੋਚ ਕੇ ਵੋਟਾਂ ਪਾਇਓ ਇਹ ਇੰਸਟੀਟਿਊਸ਼ਨਾਂ ਦੀ ਭਵਿੱਖ ਦਾ ਸਵਾਲ ਹੈ ਇਹ ਉਰੇ ਕਿਸੇ ਪੈਨਲ ਦਾ ਸਵਾਲ ਨਹੀਂ ਇਹ ਕਿਸੇ ਦੇ ਜਿੱਤਣ ਹਾਰਨ ਦਾ ਸਵਾਲ ਨਹੀਂ ਇਹ ਉਹਨਾਂ ਮੁਕੱਦਸ ਉਹਨਾਂ ਪਵਿੱਤਰ ਇੰਸਟੀਟਿਊਸ਼ਨਾਂ ਦਾ ਸਵਾਲ ਹੈ ਇਹਨਾਂ ਇੰਸਟੀਟਿਊਸ਼ਨਾਂ ਨੂੰ ਬਚਾਉਣ ਪਿੱਛੇ ਕਿਸੇ ਹੱਦ ਤੱਕ ਸਾਨੂੰ ਜਾਣਾ ਪਵੇ ਅਸੀਂ ਪੂਰਾ ਜੋਰ ਲਾਵਾਂਗੇ ਇੰਸਟੀਟਿਊਸ਼ਨਾਂ ਨੂੰ ਬਚਾਣਾ ਇਹ ਸਾਡਾ ਸਭ ਤੋਂ ਵੱਡਾ ਉੱਤਰ ਦਾਇਤ ਤੋਂ ਬਣਦਾ ਦੂਜੀ ਇਹਨਾਂ ਨੇ ਗੱਲ ਕਹੀ ਦੂਜੀ ਇਹਨਾਂ ਨੇ ਗੱਲ ਕਹੀ ਕਿ ਿੱਡੀ ਵੱਡੀ ਗੱਲ ਕਿ ਕਹਿੰਦੇ ਜੀ ਅਸੀਂ ਰਿਕਰੂਟਮੈਂਟ ਇਸ ਲਈ ਨਹੀਂ ਕਰ ਸਕੇ ਕਿ ਸਰਕਾਰ ਦੀ ਉਹਦੇ ਤੇ ਪਾਬੰਦੀ ਲੱਗੀ ਹੋਈ ਸੀ ਕਿੱਡੀ ਹਾਸੋ ਹੀ ਨਹੀਂ ਗੱਲ ਕਰਦੇ ਹੋ ਉਹਦੀ ਚਿੱਠੀ ਲੈ ਕੇ ਆਇਆ ਮੈਂ ਇਹ ਕਹਿੰਦੇ ਰਿਕਰੂਟਮੈਂਟ ਅਸੀਂ ਇਸ ਲਈ ਨਹੀਂ ਕਰ ਸਕੇ ਵੀ ਸਰਕਾਰ ਦੀ ਪਾਬੰਦੀ ਲੱਗੀ ਹੋਈ ਹੈ ਇਹਦੇ ਵਿੱਚ ਇੱਕ ਟੀਚਰ ਨੇ ਉਹਨਾਂ ਟੀਚਰਾਂ ਦਾ ਨਾਮ ਹੈ ਚੈੱਕ ਕਰਵਾ ਲਿਓ ਜੀ ਉਸ ਟੀਚਰ ਦਾ ਨਾਮ ਹੈ ਕੁਲਜੀ ਇੱਕ ਦਾ ਐਗਜ਼ਾਮਪਲ ਦੰਨਾ ਕਿਉਂਕਿ ਹੁਣ ਮੇਰੇ ਕੋਲ ਤਾਂ 100 ਦੀ ਲਿਸਟ ਹੈ ਮੈਂ ਹੁਣ 100 ਦਾ ਨਾਮ ਥੋੜਾ ਲਵਾਂਗਾ ਕੁਲਜੀਤ ਸਿੰਘ ਅਪੁਆਇੰਟਡ ਐਜ਼ ਅ ਹੈਡਮਾਸਟਰ ਅਗੇਂਸਟ अप्रूव्ड एंड एडिटेड पोस्ट एट आरिया हाई स्कूल मैं आरिया हाई स्कूल ਤਾਂ ਕਹਿ ਰਹੇ ਆ ਆਰੀਆ ਸਕੂਲ ਸਾਡਾ ਖੰਨੇ ਵੀ ਹੈ ਇਸ ਕਰਕੇ ਮੈਂ ਆਰੀਆ ਦਾ ਹੀ ਕੱਢ ਕੇ ਲਿਆਇਆ ਆ ਆਰੀਆ ਹਾਈ ਸਕੂਲ ਮੰਡੀ ਫੂਲ ਡਿਸਟ੍ਰਿਕਟ ਬਠਿੰਡਾ ਡਿਸਟ੍ਰਿਕਟ ਬਠਿੰਡੇ ਦੇ ਵਿੱਚ ਕੁਲਜੀਤ ਸਿੰਘ ਦੀ ਅਪੁਆਇੰਟਮੈਂਟ ਹੋ ਸਕਦੀ ਹੈ ਤੇ ਖੰਨੇ ਦੇ ਵਿੱਚ ਨਹੀਂ ਅਪੁਆਇੰਟਮੈਂਟ ਹੋ ਸਕਦੀ ਵਾਓ ਥੋਡੇ ਤੁਸੀਂ ਕਿਹਦਾ ਬੇਫਕੂ ਬਣਾਣ ਲੱਗੇ ਹੋ ਹੋ ਤੁਸੀਂ ਖੰਨੇ ਦਾ ਪੂਰੇ ਸ਼ਹਿਰ ਵਾਸੀਆਂ ਦਾ ਬੇਫਕੂ ਬਣਾਓਗੇ ਦੇਖੋ ਆ ਇੱਕ ਰਿਕਾਰਡ ਹੋਰ ਬੋਲਦਾ ਬਸੇ ਮੇਰੀ ਲਾਸਟ ਗੱਲ ਹੈ ਉਨ 1/12/1967 ਤੱਕ ਗਵਰਨਮੈਂਟ ਦੇ ਐਡਿਟਿਡ ਸਕੂਲ ਸੀ 484 ਟੋਟਲ ਸਕੂਲ ਸੀ ਅੱਜ ਉਹ ਅਪਰੋਕਸੀਮੇਟ 410 ਰਹਿ ਚੁੱਕੇ ਨੇ ਕੋਈ ਉਹਦੇ ਚੋਂ ਸਰੈਂਡਰ ਕਰਕੇ ਜਿਵੇਂ ਮੈਂ ਤਿੰਨ ਚਾਰ ਸਕੂਲਾਂ ਦਾ ਨਾਮ ਦਿੰਦਾ ਔਰ ਇਹ ਕੁਝ ਸਰੈਂਡਰ ਕਰ ਗਏ ਜਿਹਦੇ ਚ ਜਿਹੜਾ ਖੰਨੇ ਦਾ ਐਸ ਬੁਆਇਸ ਕਾਲਜ ਹੈ ਇਹਦੇ ਚ 32 33 ਸੈਂਕਸ਼ਨਡ ਪੋਸਟ ਸੀਗੀਆਂ ਜਿਹੜੀਆਂ ਐਡਿਟਿਡ ਪੋਸਟ ਜਿਹਦੇ ਚ ਬਿਫੋਰ 2002 8-9 ਪੋਸਟਾਂ 2002 ਤੋਂ ਪਹਿਲਾਂ ਦੀਆਂ ਭਰੀਆਂ ਹੋਈਆਂ ਜਿਹੜੀਆਂ 95% ਤੇ 5% 95% ਸਰਕਾਰ ਦੀ ਗ੍ਰਾਂਟ 5% ਇਹਨਾਂ ਨੇ ਦੇਣੀ ਸੀ ਤੇ ਜਿਹੜੀਆਂ ਪਿੱਛੇ ਬਚੀਆਂ 32 ਦੇ ਵਿੱਚ 24 ਪੋਸਟਾਂ ਬਚੀਆਂ 24 ਪੋਸਟਾਂ ਆਰਐਸ ਝਾਂਜੀ ਜੀ ਉਹਨਾਂ ਦੀ ਮੈਂ ਤਾਰੀਫ ਕਰਨੀ ਚਾਹੁੰਦਾ ਉਹ ਕਿਵੇਂ ਭਰ ਕੇ ਜੀ 75-25 ਦੇ ਹਿਸਾਬ ਨਾਲ ਜਵਾਬ ਦੇਣ ਇਹ ਉਹ ਵੀ ਤਾਂ ਇੰਸਟੀਚਿਊਟ ਇਹਨਾਂ ਦਾ ਸੀ ਉਹ 75-25 ਦੇ ਹਿਸਾਬ ਨਾਲ ਆਪਣੀਆਂ 24 ਪੋਸਟਾਂ ਭਰ ਗਏ ਫਿਰ ਏਐਸ ਕਾਲਜ ਫਾਰ ਊਮਨ ਉਰੇ ਜਿਹੜੀਆਂ ਟੋਟਲ ਸੈਂਕਸ਼ਨਡ ਪੋਸਟਾਂ ਸੀ 23 ਸੀਗੀਆਂ ਐਡਿਟਡ ਸਕੂਲਾਂ ਦੀਆਂ ਇਹ 75 25 ਚ 7 ਪੋਸਟਾਂ ਭਰ ਗਈਆਂ ਚਲੋ ਦੋ ਇਹਦੇ ਚੋਂ ਟੀਚਰ ਰਿਜ਼ਾਈਨ ਦੇ ਗਏ ਕਿਤੇ ਹੋਰ ਜੁਆਇਨਿੰਗ ਕਰ ਲਈ ਉਹਨਾਂ ਨੇ ਪੰਜ ਰਹਿ ਗਏ ਪਰ ਇਹ ਵੀ ਤਾਂ 75 25 ਚ ਭਰ ਗਈਆਂ ਇਹ ਵੀ ਤਾਂ ਇਹਨਾਂ ਦਾ ਸਕੂਲ ਸੀ ਇਹਦੇ ਚ ਕਿਵੇਂ ਭਰ ਗਈਆਂ ਜੀ ਇਹ ਪੰਜ ਪੋਸਟਾਂ ਤੇ ਜਦੋਂ ਗੱਲ ਆਰੀਆ ਸਕੂਲ ਦੀ ਆ ਰਹੀ ਹੈ ਉਹਦੇ ਲਈ ਅਸੀਂ ਭਰ ਨਹੀਂ ਸਕਦੇ ਕਿਉਂਕਿ 70 30 ਦੀ ਹੈ ਜੀ ਜੇ 70 30 ਦੀ ਥੋੜੀ ਤੁਸੀਂ ਕਹਿੰਦੇ ਹੋ ਉਹਦੇ ਤੇ ਕੋਈ ਸੈਂਸਰ ਲੱਗਿਆ ਬਾੜ ਲੱਗਿਆ ਫੇਰ ਇਹ ਕੁਲਜੀਤ ਸਿੰਘ ਦੀ ਅਪੁਆਇੰਟਮੈਂਟ ਐਜ਼ ਅ ਹੈੱਡਮਾਸਟਰ ਕਿਵੇਂ ਹੋਗੀ ਬੱਟਾ ਸਵਾਲ ਹੈ ਜਵਾਬ ਦਿਓ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਐਂ ਤਾਂ ਨਾ ਕਰੋ ਠੀਕ ਆ ਤੁਹਾਡੇ ਤੋਂ ਮਿਸਮੈਨੇਜਮੈਂਟ ਹੋ ਗਈ ਠੀਕ ਆ ਤੁਸੀਂ ਬਹੁਤ ਵੱਡਾ ਇਸ ਇਹਨਾਂ ਇੰਸਟੀਟਿਊਸ਼ਨਾਂ ਨੂੰ ਤੁਸੀਂ ਸੀਰੀਅਸਲੀ ਨਹੀਂ ਲਿਆ ਜਰਸਲ ਗੱਲ ਇਹ ਹੈ ਤੁਹਾਡੇ ਜਿਹੜਾ ਮੋਸਟ ਆਫ ਦੀ ਮੈਂਬਰ ਚੁਣ ਕੇ ਗਏ ਉਹ ਨੌਨ ਟੈਕਨੀਕਲ ਸੀ ਥੋਡੇ ਮੋਸਟ ਆਫ ਦੀ ਮੈਂਬਰ ਜਿਹੜੇ ਚੁਣਕੇ ਗਏ ਉਹਨਾਂ ਦਾ ਐਜੂਕੇਸ਼ਨ ਦੇ ਨਾਲ ਨਾ ਕੋਈ ਸੰਬੰਧ ਸੀ ਨਾ ਉਹਨਾਂ ਨੂੰ ਐਜੂਕੇਸ਼ਨ ਨਾਲ ਕੋਈ ਮਤਲਬ ਸੀ ਠੀਕ ਆ ਤੁਹਾਡੇ ਤੋਂ ਲਾਸ ਹੋ ਗਿਆ ਠੀਕ ਹੈ ਖੰਨੇ ਨੂੰ ਇਸ ਚੀਜ਼ ਦਾ ਖਾਮਿਆਜਾ ਭੁਗਤਣਾ ਪੈ ਗਿਆ ਪਰ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹੁਣ ਤੁਸੀਂ ਹੋਰ ਗੁਮਰਾਹ ਨਾ ਕਰੋ ਇਹ ਫੇਕ ਪ੍ਰੈਸ ਕਾਨਫਰੰਸਾਂ ਕਰਕੇ ਖੰਨੇ ਨੂੰ ਗੁਮਰਾਹ ਨਾ ਕਰੋ ਜਿਹੜੇ ਫੈਕਟਸ ਐਂਡ ਫਿਗਰਸ ਮੈਂ ਤੁਹਾਨੂੰ ਦਿੱਤੇ ਨੇ ਮੈਂ ਸਿਰਫ ਦੋ ਤਰੀਕ ਨੂੰ ਰਿਜ਼ਲਟ ਆ ਜਾਣਾ 10 ਤਰੀਕ ਤੋਂ ਬਾਅਦ ਚ ਜੇ ਤੁਸੀਂ ਕਹੋਗੇ 3 ਤਰੀਕ ਤੋਂ ਬਾਅਦ ਚ ਆਪਾਂ ਕੋਈ ਵੀ ਇੱਕ ਦਿਨ ਪੂਰਾ ਦਿਨ ਰੱਖ ਲਾਂਗੇ ਡਿਬੇਟ ਨੂੰ ਮੈਂ ਓਪਨ ਉਰੋ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਕਹਿਣਾ 3 ਤਰੀਕ ਤੋਂ ਬਾਅਦ ਚ ਆਪਾਂ ਇੱਕ ਦਿਨ ਯੂਨਾਨੀਮਸਲੀ ਆਪਸ ਚ ਬੈਠ ਕੇ ਸੈਟਲ ਆਊਟ ਕਰ ਲੰਨੇ ਇੱਕ ਦਿਨ ਰੱਖ ਲੰਨੇ ਮੈਂ ਉਸ ਦਿਨ ਸਾਰੇ ਦਸਤਾਵੇਜ਼ ਲੈ ਆਉਂਗਾ ਤੁਸੀਂ ਆ ਜਿਓ ਜਿਹੜੇ ਮੌਜੂਦਾ ਉਸ ਸਮੇਂ ਦੇ ਹੁਣ ਜਿੱਤੇ ਹੋਏ ਬੰਦੇ ਹੋਣਗੇ ਉਹ ਆ ਜਾਣ ਆਪਾਂ ਬੈਠ ਕੇ ਇਸ ਡਿਬੇਟ ਦੇ ਵਿੱਚ ਸਾਰਾ ਮੀਡੀਆ ਸੱਤ ਲਾਂਗੇ ਉਸ ਦਿਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਦਾਂਗੇ ਤੋਂ ਨੂੰ ਸਾਰੇ ਹੁਣ ਮੈਂ 20 ਮਿੰਟ ਦੀ ਪ੍ਰੈਸ ਕਾਨਫਰੰਸ ਤੁਹਾਨੂੰ ਇਸ ਤੋਂ ਬਾਅਦ ਕੀ ਦੱਸਾਂ ਮੇਰੇ ਕੋਲ ਤਾਂ ਐਡਾ ਮੋਟਾ ਪਲੰਦਾ ਪਿਆ ਤੁਹਾਡਾ ਵੀ ਤੁਸੀਂ ਕੀ ਕੁਝ ਕੀਤਾ ਹੋਇਆ ਨਾ ਇੰਸਟੀਚਿਊਨਰ ਦੇ ਵਿੱਚ ਤੇ ਤੁਹਾਡੇ ਹੀ ਮੈਂਬਰ ਚੀਕ-ਚੀਕ ਕੇ ਕਹਿ ਰਹੇ ਨੇ ਤੁਹਾਡੇ ਹੀ ਜਿੱਤੇ ਹੋਏ ਮੈਂਬਰ ਤੁਹਾਡੇ ਹੀ ਉਹ ਵੀ ਸ਼ਹਿਰ ਦੇ ਦਿੱਗਜ ਬੰਦੇ ਇਹ ਗੱਲ ਕਹਿ ਰਹੇ ਨੇ ਕਿ ਇਹਦੇ ਵਿੱਚ ਨੈਪੋਟਿਜ਼ਮ ਹੋ ਰਿਹਾ ਥੋਡੇ ਹੀ ਕਹਿ ਰਹੇ ਨੇ ਇਹਦੇ ਵਿੱਚ ਫੇਵਰਿਟਿਜ਼ਮ ਹੋ ਰਿਹਾ ਘਰ ਤੋਂ ਘੱਟ ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਣਾ ਆਹ ਜਿਹੜੇ ਸ਼ਹਿਰ ਦੇ ਸਿਰ ਕੱਢ ਆਗੂਆ ਨੇ ਤੁਹਾਨੂੰ ਚਿੱਠੀਆਂ ਦਿੱਤੀਆਂ ਜਿਹੜੀਆਂ ਤੁਹਾਡੇ ਰਿਕਾਰਡ 'ਚ ਬੋਲਦੀਆਂ ਇਹਦਾ ਜਵਾਬ ਦੇ ਦਿਓ ਬਹੁਤ ਬਹੁਤ ਧੰਨਵਾਦ ਪਿਆਰ ਭਰੀ ਨਮਸਕਾਰ ਸਤਿ ਸ਼੍ਰੀ ਅਕਾਲ ਸਾਹਿਬ ਇੱਕ ਸਵਾਲ ਆ ਜੀ ਉਹਨਾਂ ਦਾ ਇੱਕ ਐਲੀਗੇਸ਼ਨ ਆ ਕਿ